ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ, ਅੱਜ ਆਪਾਂ ਤੁਹਾਨੂੰ ਸਾਈਡ ਸਿਲਾਈ ਲਗਾਉਣੀ ਦੱਸਾਂਗੇ। ਦੇਖੋ, ਪਲੇਟਸ ਪਾਉਣ ਤੋਂ ਬਾਅਦ ਜਿਹੜਾ ਆਪਾਂ ਨਾ ਸਾਈਡ ਤੋਂ ਸਾਈਡ ਤੋਂ ਆਪਣਾ ਆਹ ਵਾਲਾ ਉੱਪਰਲਾ ਪੱਲਾ ਹੁੰਦਾ, ਇਹ ਨਾ ਪਲੇਟ ਤੋਂ ਉੱਪਰ ਉੱਪਰ ਇਸ ਤਰ੍ਹਾਂ ਘਟ ਜਾਂਦਾ ਹੈਗਾ। ਇਹ ਆਪਾਂ ਬਰਾਬਰ ਨਹੀਂ ਰੱਖਣਾ, ਇਹ ਆਪਾਂ ਜਿੰਨਾ ਘਟਿਆ ਹੋਇਆ ਉਦਾਂ ਹੀ ਸਿਲਾਈ ਲਾਉਣੀ ਆ। ਤੇ ਜਿਨ੍ਹਾਂ ਭੈਣਾਂ ਦਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ ਹੈਗਾ, ਉਹਨਾਂ ਨੇ ਫਰੰਟ ਵਾਲਾ ਪੱਲਾ ਅੱਧਾ ਇੰਚ ਡਾਊਨ ਕਰਕੇ ਇੱਦਾਂ ਡਾਊਨ ਕਰਕੇ ਰੱਖਣਾ ਗਾ, ਨੀਚੇ ਰੱਖਣਾ। ਫਿਰ ਆਪਾਂ ਜਿਹੜੀ ਸਾਈਡ ਸਿਲਾਈ ਲਗਾਉਣੀ ਹੈਗੀ। ਜਿਨ੍ਹਾਂ ਦਾ ਜ਼ਿਆਦਾ ਹੈਵੀ ਸਾਈਜ਼ ਆ, ਜਿੱਦਾਂ ਪੱਚੀ, ਛੱਬੀ, ਸਤਾਈ ਇੰਚ ਬ੍ਰੈਸਟ ਵਾਲਿਆਂ ਨੇ ਇੱਕ ਇੰਚ ਫਰੰਟ ਵਾਲਾ ਪੱਲਾ ਡਾਊਨ ਕਰਕੇ ਰੱਖਣਾ। ਬਾਕੀ ਸਾਰੇ ਸਾਈਜ਼ ਦੇ ਵਿੱਚ ਆਪਾਂ ਅੱਧਾ ਇੰਚ ਫਰੰਟ ਵਾਲਾ ਪੱਲਾ ਜਦੋਂ ਡਾਊਨ ਕਰਕੇ ਸਿਲਾਈ ਲਗਾਵਾਂਗੇ ਤਾਂ ਕਦੇ ਵੀ ਆਪਣਾ ਫਰੰਟ ਗਲਾ ਪਿੱਛੇ ਨਹੀਂ ਜਾਊਗਾ। ਆਪਾਂ ਇਸ ਦੀ ਕਿੱਦਾਂ ਮਤਲਬ ਮਾਰਕਿੰਗ ਕੀਤੀ ਹੈਗੀ, ਪਲੇਟਸ ਪਾਉਣ ਤੋਂ ਬਾਅਦ ਵੀ ਆਪਾਂ ਨੂੰ ਇੱਕ ਵਾਰੀ ਬ੍ਰੈਸਟ ਦਾ, ਕਮਰ ਦਾ ਤੇ ਹਿੱਪ ਦਾ ਨਾਪ ਲੈ ਕੇ ਮਤਲਬ ਕਿ ਸਿਲਾਈ ਲਾਉਣੀ ਚਾਹੀਦੀ ਹੈਗੀ। ਤੁਸੀਂ ਜੇ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋਗੇ। ਤੁਹਾਨੂੰ ਸੂਟ ਸਿਲਾਈ ਕਰਨ ਤੋਂ ਬਾਅਦ ਕਦੇ ਵੀ ਤੁਹਾਡੀ ਜਿਹੜੀ ਫਿਟਿੰਗ ਹੈਗੀ ਉਹ ਨਾ ਟਾਈਟ ਹੋਵੇ ਨਾ ਖੁੱਲ੍ਹੀ ਹੋਵੇ, ਕਦੇ ਵੀ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪਊਗੀ। ਜੇ ਤੁਹਾਨੂੰ ਸਾਈਡ ਸਿਲਾਈ ਲਗਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ ਜੀ।